ਬੀਤੇ ਦਿਨੀ Punjabi Travel Couple ਦੇ ਘਰ ਵਾਹਿਗੁਰੂ ਪਰਮਾਤਮਾ ਦੀ ਮਿਹਰ ਦੇ ਨਾਲ ਖੁਸ਼ੀਆਂ ਆਈਆਂ ਨੇ ਜਾਂ ਉਹਨਾਂ ਦੇ ਘਰੇ ਬੇਬੀ ਬੁਆਏ ਨੇ ਪੁੱਤ ਦੀ ਦਾਤ ਬਖਸ਼ੀ ਆ ਵਾਹਿਗੁਰੂ ਪਰਮਾਤਮਾ ਨੇ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਖੁਸ਼ੀ ਤੇ ਰਿਪਨ ਨੂੰ ਵਧਾਈਆਂ ਦੇਣੀਆਂ ਨਹੀਂ ਭੁੱਲਣੀਆਂ ਹੈਗੀਆਂ। ਪਹਿਲਾਂ ਜਾ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਜ਼ਰੂਰ ਲਿਖਿਓ। ਉੱਥੇ ਹੀ ਤੁਹਾਨੂੰ ਦੱਸ ਦੇ ਕਿ ਉਹਨਾਂ ਦੇ ਚਾਹਣ ਵਾਲੇ ਹਮੇਸ਼ਾ ਹੀ ਉਹਨਾਂ ਨੂੰ ਮੈਸੇਜ ਕਰਦੇ ਨੇ ਕਿ ਅਸੀਂ ਤੁਹਾਡੇ ਬੇਬੀ ਦਾ ਫੇਸ ਦੇਖਣਾ ਜਾਂ ਵੀਡੀਓ ਦੇਖਣੀ ਆ, ਤਾਂ ਉਹਨਾਂ ਨੇ ਉੱਥੇ ਖੁਸ਼ੀ ਨੇ ਇਹ ਵੀ ਕਿਹਾ ਸੀਗਾ ਕਿ ਜਦੋਂ ਬੇਬੀ ਇੱਕ ਮੰਥ ਦਾ ਹੋ ਗਿਆ ਤਾਂ ਤੁਹਾਨੂੰ ਅਸੀਂ ਵੀਡੀਓ ਤੇ ਫੋਟੋ ਜ਼ਰੂਰ ਸ਼ੇਅਰ ਕਰਾਂਗੇ। ਪਰ ਹੁਣ ਇੱਕ ਵੀਡੀਓ ਨਿਕਲ ਕੇ ਬਾਹਰੇ ਆ ਰਹੀ ਹੈਗੀ ਜਿਸ ਦੇ ਵਿੱਚ ਰਿਪਨ ਆਪਣੇ ਬੇਬੀ ਨੂੰ ਸਵਾ ਰਿਹਾ ਹੈਗਾ ਤੇ ਬੇਬੀ ਦਾ ਥੋੜਾ ਬਹੁਤਾ ਫੇਸ ਵੀ ਨਜ਼ਰ ਆ ਰਿਹਾ ਹੈਗਾ। ਉੱਥੇ ਹੀ ਉਹਨਾਂ ਦੇ ਚਾਹਣ ਵਾਲਿਆਂ ਨੇ ਉਹਨਾਂ ਨੂੰ ਬਹੁਤ ਸਾਰੇ ਕਮੈਂਟ ਵੀ ਕੀਤੇ ਕਿ ਬੇਬੀ ਬਹੁਤ ਹੀ ਜ਼ਿਆਦਾ ਕਿਊਟ ਆ, ਸੋਹਣਾ ਗਾ ਤੇ ਪਾਪਾ ਵਰਗਾ ਗਾ, ਰਿਪਨ ਵਰਗਾ, ਖੁਸ਼ੀ ਵਰਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਕਮੈਂਟ ਵੀ ਕਰ ਰਹੇ ਨੇ ਉਹਨਾਂ ਦੇ ਚਾਹਣ ਵਾਲੇ। ਅੱਗੇ ਚੱਲ ਕੇ ਇੱਕ ਛੋਟੀ ਜੀ ਕਲਿੱਪ ਵੀ ਦਿਖਾਵਾਂਗੇ ਜਿਸ ਦੇ ਵਿੱਚ ਕਿ ਰਿਪਨ ਆਪਣੇ ਬੇਬੀ ਨੂੰ ਸਵਾ ਰਿਹਾ ਗਾ। ਬਾਕੀ ਹੋਰ ਅਪਡੇਟ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।